ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀਓ, ਬੁਲਾਓ ਫਤਿਹ ਅਤੇ ਪਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਜੂਨ ਦਾ ਮਹੀਨਾ ਚੱਲ ਰਿਹਾ ਹੈ, ਜੂਨ ਚੁਰਾਸੀ ਦੇ ਵਿੱਚ ਬੇਦਰਦ ਸਰਕਾਰਾਂ ਨੇ ਸਾਡੇ ਤੇ ਅਸਹਿ ਜ਼ੁਲਮ ਕੀਤੇ ਤੇ ਸਾਡੇ ਸਿੱਖ ਭਾਈ ਭੈਣਾਂ ਭਜੰਗੀਆਂ ਨੇ ਸ਼ਹਾਦਤਾਂ ਦੇ ਹੱਸ ਹੱਸ ਕੇ ਜਾਮ ਪੀਤੇ। ਇਹ ਦਰਦ ਨਾ ਭੁੱਲਣਯੋਗ ਤੇ ਨਾ ਬਖਸ਼ਣਯੋਗ। ਸੋ ਸਿੱਖ ਪੰਥ ਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਮੇਰਾ ਕਲਗੀਆਂ ਵਾਲਾ ਸ਼ਹਿਨਸ਼ਾਹ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸੋ ਇਹਦੇ ਤੇ ਦੋ ਲਾਈਨਾਂ ਬੋਲਣ ਲੱਗਾ, ਦਾਸ ਦੀ ਕਲਮ ਤੋਂ ਲਿਖੀਆਂ ਗਈਆਂ। ਹੋਵੇ ਸਿੱਖ ਦਸ਼ਮੇਸ਼ ਦਾ ਸਿਦਕ ਰੱਖੇ, ਹੋ ਜਤੀ ਸਤੀ ਤੇ ਉਜਲਾ ਮਨ ਹੋਵੇ, ਦੇਵੇ ਦੁੱਖ ਨਾ ਕਿਸੇ ਦੀ ਆਤਮਾ ਨੂੰ, ਤੇ ਉਹ ਖਾਲਸਾ ਸਿੱਖੀ ਦਾ ਬੰਨ ਹੋਵੇ। ਰੱਖਿਆ ਕਰੇ ਗਰੀਬ ਦੀ ਵੰਡ ਖਾਵੇ, ਰੱਖਿਆ ਕਰੇ ਗਰੀਬ ਦੀ ਵੰਡ ਖਾਵੇ, ਤੇ ਉਹ ਖਾਲਸਾ ਸਿੱਖੀ ਦਾ ਬੰਨ ਹੋਵੇ। ਹਰ ਦਿਆਲੇ ਆਣੀਆਂ ਸਿੱਖਿਓ ਜਾਨ ਪੂਰਾ, ਤੇ ਜਿਹਨੇ ਧਰਮ ਤੋਂ ਵਾਰਿਆ ਤਨ ਹੋਵੇ। ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।